ਅਸੀਂ ਇੱਥੇ ਬੈਠੇ ਹਾਂ, ਕੋਈ ਆਪਣੇ ਬੱਚਿਆਂ ਨੂੰ save ਸਮਝਦਾ? ਖੇਡਣ ਵਾਲੀ ਗਰਾਊਂਡ ਤਾਂ ਦੂਰ, ਕਿਸੇ ਦੇ ਘਰ ਭੇਜਣਾ ਦੂਰ, ਆਹ ਦੁਸਹਿਰਾ ਗਰਾਊਂਡ ਤੱਕ ਨਹੀਂ ਤੁਸੀਂ ਜਾਣ ਦਿੰਦੇ ਹੋ ਜਿੱਥੇ ਤੱਕ ਸਾਡੇ ਧਾਰਮਿਕ ਪ੍ਰੋਗਰਾਮ ਤੁਹਾਡੇ ਹੁੰਦੇ ਆ। ਨਹੀਂ ਜਾਣਦੇ ਨਾ, ਨਹੀਂ ਜਾਣ ਦਿੰਦੇ ਨਾ। ਮਤਲਬ ਦਹਿਸ਼ਤ ਦਾ ਮਾਹੌਲ ਇੰਨਾ ਬਣਿਆ ਹੋਇਆ, ਉਹ ਬਣਾਇਆ ਕਿਹਨੇ ਆ, ਉਹ ਕਿਵੇਂ ਬਣਿਆ? ਇਹ ਕੋਈ ਇੱਕ ਦੋ ਸਾਲ ਦੀ ਗੱਲ ਨਹੀਂ ਹੈਗੀ। ਇਹ ਹੌਲੀ ਹੌਲੀ ਜਿਹੜੇ Pravasi ਆ ਪੰਜਾਬ ਵਿੱਚ ਆਏ, ਕਿਵੇਂ ਆਏ? ਕਿਉਂਕਿ ਉੱਥੋਂ ਦੀਆਂ ਗੌਰਮੈਂਟਾਂ ਦੀ ਨਲਾਇਕੀ ਆ, ਸਟੇਟ ਦੀ ਗੌਰਮੈਂਟ ਦੀ ਨਲਾਇਕੀ ਆ। ਇਹ ਪੂਰੇ ਇੰਡੀਆ ਦੇ ਵਿੱਚ, ਆਪਾਂ ਪੰਜਾਬ ਦੀ ਗੱਲ ਬਾਅਦ 'ਚ ਕਰਦੇ ਹਾਂ, ਇੰਡੀਆ ਦੇ ਵਿੱਚ ਯੂਪੀ, ਬਿਹਾਰ ਇੱਕ ਇਹੋ ਜਿਹਾ ਸਟੇਟ ਆ ਜਿਹੜੇ ਆਪਣੇ ਮਜ਼ਦੂਰਾਂ ਨੂੰ ਦੋ ਟਾਈਮ ਦੀ ਰੋਟੀ ਜੋਗਾ ਵੀ ਰੁਜ਼ਗਾਰ ਵੀ ਨਹੀਂ ਦੇ ਸਕੇ। ਇੱਥੇ ਉਹਨਾਂ ਨੂੰ ਅਸੀਂ ਤਰਸ ਦੇ ਆਧਾਰ ਦੇ ਉੱਤੇ ਜਿਹੜਾ ਆ ਆਉਣ ਦਾ ਸੱਦਾ ਦਿੱਤਾ ਸੀ ਵੀ ਚਲੋ ਆਓ, ਤੁਸੀਂ ਆਪਣਾ ਮਿਹਨਤ ਕਰੋ, ਇੱਥੇ ਲੇਬਰ ਕਰਨ ਆਏ ਹੋ, ਤੁਸੀਂ ਲੇਬਰ ਕਰੋ, ਤੁਹਾਡੇ ਬੱਚੇ ਵੀ ਪੜ੍ਹਨ, ਪਰਿਵਾਰ ਪੜ੍ਹਨ। ਤਰਸ ਦੇ ਆਧਾਰ 'ਤੇ ਉਹਨਾਂ ਨੂੰ ਵਸਾਇਆ ਸੀ। ਪਰ ਅੱਜ ਹਾਲਾਤ ਕੀ ਪੈਦਾ ਹੋ ਗਏ? ਇਹ ਸਾਡੇ ਅਵੇਸਲੇਪਣ ਨਾਲ ਅਤੇ ਸਾਡੀ ਆਪਸੀ ਫੁੱਟ ਦੇ ਕਾਰਨ ਇਹ ਹੋਇਆ, ਕੋਈ ਮੰਨੇ ਜਾਂ ਨਾ ਮੰਨੇ। ਅਸੀਂ ਸਾਡਾ ਇੱਥੇ ਅਸੀਂ ਚਾਹੇ ਹਿੰਦੂ, ਚਾਹੇ ਸਿੱਖ, ਚਾਹੇ ਮੁਸਲਮਾਨ, ਪੰਜਾਬ ਦੇ ਜਿੰਨੇ ਬੈਠੇ ਆ ਨਾ, ਆਹ ਹੁਣ ਵੀ ਤਾਂ ਅਸੀਂ ਇਕੱਠੇ ਹੋਏ ਹਾਂ। ਇਹ ਸਾਡੀ ਆਪਸੀ ਸਾਂਝ ਆ, ਸਾਡੀ ਭਾਈਚਾਰਕ ਸਾਂਝ ਆ, ਸਾਡਾ ਕਲਚਰ ਸਾਂਝਾ ਆ। ਅਸੀਂ ਦੁਕਾਨਾਂ ਤੋਂ ਸੌਦੇ ਲੈਂਦੇ ਹਾਂ, ਜ਼ਮੀਨਾਂ ਦੇ ਵਿੱਚ ਜਾ ਕੇ ਕੋਈ ਸਬਜ਼ੀ ਖਰੀਦਦੇ ਹਾਂ, ਚਾਚਾ ਜੀ, ਤਾਇਆ ਜੀ, ਪੁੱਤ ਬੱਚਾ ਕਰਕੇ ਸਾਰਿਆਂ ਦਾ ਪਿਆਰ ਆ ਨਾ। ਇਹਨਾਂ ਨਾਲ ਕੋਈ ਤੁਹਾਡੀ ਕਿਸੇ ਤਰ੍ਹਾਂ ਦੀ ਸਾਂਝ ਹੈ? ਨਹੀਂ ਹੈ ਨਾ। ਇਹਨਾਂ ਨੂੰ ਗਲਤੀ ਸਾਡੀ ਕੀ ਆ? ਥੋੜ੍ਹੇ ਜਿਹੇ ਲਾਲਚ ਦੇ ਵਿੱਚ ਆਣ ਕੇ ਅਸੀਂ ਜਿਹੜੇ ਕਿਰਾਏ 'ਤੇ ਮਕਾਨ ਦੇਣੇ ਸ਼ੁਰੂ ਕਰ ਦਿੱਤੇ। ਸਾਡੇ ਇੱਥੋਂ ਨੌਜਵਾਨ ਜਿਹੜੇ ਆ ਉਹ ਬਾਹਰ ਵਿਦੇਸ਼ਾਂ ਚਲੇ ਗਏ, ਚਾਹੇ ਉਹ ਕਿਸੇ ਦਾ ਵੀ ਬੱਚਾ ਹੈ, ਚਲੇ ਗਏ ਨਾ। ਜਾਣ ਤੋਂ ਬਾਅਦ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਜਗ੍ਹਾ ਦਿੱਤੀ ਇੱਥੇ, ਉਹ ਸਾਡੇ ਜਿਹੜੀ ਆ ਸਾਡੇ ਲਈ ਘਾਤਕ ਸਾਬਤ ਹੋਈ ਹੈ। ਘਾਤਕ ਸਾਬਤ ਕਿੱਦਾਂ ਹੋਈ ਹੈ? ਕੋਈ ਵੀ ਸਟੇਟ ਹੁੰਦੀ ਹੈ, ਮੈਂ ਪੰਜਾਬ ਦੀ ਗੱਲ ਹੁਣ ਕਰਾਂ, ਪੰਜਾਬ ਦਾ ਪੰਜਾਹ ਹਜ਼ਾਰ ਕਿਲੋ ਵਰਗ ਵਰਗ ਕਿਲੋਮੀਟਰ ਏਰੀਆ ਹੈ। ਉਹਦੇ ਵਿੱਚ ਜੰਗਲ ਨੇ ਵੀ ਆਪਣੀ ਜਗ੍ਹਾ ਲਈ ਹੈ, ਉਹਦੇ ਵਿੱਚ ਜਿਹੜਾ ਪਾਣੀ ਆ, ਦਰਿਆ ਆ, ਉਹਨਾਂ ਨੇ ਆਪਣੀ ਜਗ੍ਹਾ ਹੁਣ ਪਿਛਲੇ ਕੁਝ ਸਮੇਂ ਤੋਂ ਵਧਾਉਣੀ ਸ਼ੁਰੂ ਕੀਤੀ ਹੋਈ ਆ। ਸਾਡਾ ਮਤਲਬ ਰਿਹਾਇਸ਼ੀ ਖੇਤਰ ਦਾ ਫਲ ਜਿਹੜਾ ਘਟਦਾ ਜਾ ਰਿਹਾ, ਸਾਡੀਆਂ ਜ਼ਮੀਨਾਂ ਜਿਹੜੀਆਂ ਘਟਦੀਆਂ ਜਾ ਰਹੀਆਂ। ਕੋਈ ਵੀ ਖਿੱਤਾ ਹੁੰਦਾ ਆ, ਉੱਥੋਂ ਦੇ ਲੋਕਾਂ ਦਾ ਜਿਹੜਾ ਰਹਿਣ ਬਸੇਰਾ ਹੁੰਦਾ ਆ ਉਹ ਪਰਸੈਂਟੇਜ ਦੇ ਹਿਸਾਬ ਨਾਲ ਹੁੰਦਾ। ਹੁਣ ਮੈਂ ਉਦਾਹਰਨ ਦੇਣ ਲੱਗਾ, ਇੱਕ ਨਦੀ ਆ ਪਾਣੀ ਦੀ, ਨਹਿਰ ਜਿਹੜੀ ਮੈਨ ਮੇਡ ਹੀ ਲਾ ਲਓ ਚਾਹੇ ਤੁਸੀਂ ਲਾ ਲਓ, ਉਹ ਨਦੀ ਹੈਗੀ ਆ ਅਠ ਮਤਲਬ ਪੰਦਰਾਂ ਸੌ ਕਿਊਸਕ ਦੀ ਨਦੀ ਆ, ਪੰਦਰਾਂ ਸੌ ਕਿਊਸਕ ਦੀ ਕਪੈਸਿਟੀ ਆ ਉਹਦੀ ਪਾਣੀ ਦੀ। ਉਹਦੇ ਵਿੱਚ ਤੁਸੀਂ ਤਿੰਨ ਹਜ਼ਾਰ ਕਿਊਸਕ ਪਾਣੀ ਛੱਡ ਦੋਗੇ ਦੁੱਗਣੀ ਤਾਦਾਦ ਦੇ ਵਿੱਚ, ਉਹ ਕੀ ਕਰੇਗੀ?
ਉਹ ਫਾਇਦਾ ਕਰੇਗੀ, ਨੁਕਸਾਨ ਕਰੇਗੀ? ਉਹ ਸਾਡਾ ਉਜਾੜਾ ਕਰੇਗੀ। ਇਸੇ ਤਰੀਕੇ ਨਾਲ ਅਸੀਂ ਇਹ ਕਦੀ ਨਹੀਂ ਕਿਹਾ ਇੱਥੇ ਜੀ ਕਾਮਰੇਡਾਂ ਵੱਲੋਂ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਜੀ, ਇਹ ਪ੍ਰਵਾਸੀਆਂ ਨੂੰ ਭਜਾ ਰਹੇ ਆ, ਸਾਡੀਆਂ ਜ਼ਮੀਨਾਂ ਨੁਕਸਾਨ ਹੋ ਜੂ। ਹਾਲਾਂਕਿ ਉਹਨਾਂ ਸਾਰਿਆਂ ਦੀਆਂ ਜ਼ਮੀਨਾਂ ਠੇਕੇ 'ਤੇ ਹੀ ਆ, ਪਰ ਉਹ ਕਦੀ ਵੀ ਪੰਜਾਬ ਦੇ ਹੱਕ ਵਿੱਚ ਖੜ੍ਹੇ ਨਹੀਂ ਹੋਏ, ਪਤਾ ਨਹੀਂ ਕਿਉਂ। ਭਾਵੇਂ ਤੁਹਾਡੇ 'ਚ ਕੋਈ ਵੀਰ ਬੈਠਾ ਹੋਏਗਾ, ਮੇਰੇ ਨਾਲ ਜਦ ਮਰਜ਼ੀ ਡਿਬੇਟ ਕਰ ਲਿਓ, ਉਹ ਕਿਉਂ ਨਹੀਂ ਖੜ੍ਹੇ ਹੋਏ, ਇਹ ਗੱਲ ਦੀ ਸਾਨੂੰ ਸਮਝ ਨਹੀਂ ਆਈ ਅਜੇ ਤੱਕ। ਸੋ ਭਰਾਵੋ, ਇਹਨੂੰ ਕੋਈ ਹਿੰਦੂ, ਸਿੱਖ, ਮੁਸਲਮਾਨ ਦਾ ਮਸਲਾ ਨਾ ਬਣਾਓ, ਇਹਨੂੰ ਪੂਰੇ ਪੰਜਾਬ ਦਾ ਮਸਲਾ ਇਹ ਇਹ ਸਾਡੇ ਹੱਕਾਂ ਦਾ ਮਸਲਾ, ਸਾਡੇ ਬੱਚਿਆਂ ਦੇ ਭਵਿੱਖ ਦਾ ਮਸਲਾ ਹੈ। ਹੁਣ ਇੱਥੇ ਆਮਦ ਰੋਕਣਾ ਸਾਡੇ ਲਈ ਕਿਉਂ ਜ਼ਰੂਰੀ ਆ? ਇਹਨਾਂ ਦੀ ਰੇਸ਼ੋ ਜਿਹੜੀ ਜਿਸ ਤਰੀਕੇ ਨਾਲ ਵੱਧ ਰਹੀ ਆ, ਵਧਾਈ ਕਿਹਨਾਂ ਨੇ ਆ? ਤੁਹਾਡੇ ਸ਼ਹਿਰ ਦੇ ਵਿੱਚ ਜਿੰਨੇ ਐਮ ਸੀ ਵੀਰ ਆ, ਉਹਨਾਂ ਨੂੰ ਬੁਲਾਓ ਇੱਥੇ। ਮੈਂ ਉੱਦਣ ਵੀ ਕਿਹਾ ਸੀ ਬੁਲਾਓ, ਉਹਨਾਂ ਨੂੰ ਪੁੱਛੋ ਯਾਰ ਵੋਟਾਂ ਕਿਉਂ ਬਣਾ ਰਹੇ ਹੋ? ਇਹ ਇਹਨਾਂ ਦੀਆਂ ਤੁਸੀਂ ਵੋਟਾਂ ਬਣਾਓਗੇ, ਇੱਕ ਜਣਾ ਆਏਗਾ ਅਤੇ ਦਸ ਜਣੇ ਨਾਲ ਲੈ ਕੇ ਆਉਂਦਾ, ਉਹ ਦਸ ਜਣੇ ਦਸ ਦਸ ਜਣੇ ਲਿਆਉਣਗੇ, ਕਿੰਨੇ ਹੋਣਗੇ? ਇਹਨਾਂ ਦੀ ਤੁਹਾਨੂੰ ਪਤਾ ਤਾਦਾਦ ਜਿਹੜੀ ਆ ਪੰਜਾਬ ਦੇ ਵਿੱਚ ਕਿੰਨੀ ਹੋ ਚੁੱਕੀ ਆ? ਕਰੀਬ ਜਿਹੜੇ ਅੰਕੜੇ ਆ ਸੱਠ ਲੱਖ ਦੇ ਕਰੀਬ ਆ। ਅਤੇ ਆਉਣ ਵਾਲੇ ਇਹਨਾਂ ਸੱਠ ਲੱਖ ਨੇ ਜਿਹੜੇ ਬੱਚੇ ਪੈਦਾ ਕਰਨੇ ਆ, ਇੱਕ ਇੱਕ ਵੀ ਪੈਦਾ ਕੀਤਾ ਤਾਂ ਕਿੰਨੇ ਹੋ ਗਏ? ਤੁਸੀਂ ਬਿਲਕੁਲ ਸੇਫ ਨਹੀਂ ਗੇ। ਅਸੀਂ ਤਾਂ ਜੇ ਪਿੰਡਾਂ 'ਚ ਬੈਠੇ ਸੇਫ ਹਾਂ, ਪਿੰਡਾਂ ਵਿੱਚ ਇਹ ਅੱਖ ਚੱਕ ਕੇ ਨਹੀਂ ਦੇਖਦੇ ਸਾਡੇ ਵੱਲ। ਸ਼ਹਿਰ ਦੇ ਵਿੱਚ ਤੁਸੀਂ ਬੈਠੇ ਹੋ, ਉਹ ਦਿਨ ਦੂਰ ਨਹੀਂ ਜੇ ਅਸੀਂ ਇਕੱਠੇ ਹੋ ਕੇ ਨਾ ਤੁਰੇ। ਸਾਨੂੰ ਕੀ ਲੋੜ ਆ ਜਿੱਥੇ ਆਉਣ ਦੀ? ਆ ਇੰਨੇ ਵੀਰ ਆਏ ਆ, ਇਹਨਾਂ 'ਚੋਂ ਕਿਸੇ ਦਾ ਵੀ ਨੁਕਸਾਨ ਨਹੀਂ ਭਈਆਂ ਨੇ ਕੀਤਾ ਹੋਣਾ। ਸਾਨੂੰ ਕੀ ਲੋੜ ਹੈ ਇੱਥੇ ਆਉਣ ਦੀ ਕਿ ਤੁਸੀਂ ਸਾਡੇ ਭਰਾ ਹੋ ਸਾਡਾ। ਜੇ ਅੱਜ ਅਸੀਂ ਤੁਹਾਡੇ ਨਾਲ ਨਾ ਖੜ੍ਹੇ, ਕੱਲ੍ਹ ਨੂੰ ਤੁਸੀਂ ਵੀ ਨਹੀਂ ਖੜੋਗੇ। ਜੇ ਅਸੀਂ ਇੱਕ ਦੂਜੇ ਦੇ ਨਾਲ ਨਹੀਂ ਖੜਾਂਗੇ, ਇਹ ਵੱਧਦੇ ਜਾਣਗੇ। ਹੁਣ ਇਹਨਾਂ ਨੇ ਕੀਤਾ ਕੀ? ਰੁਜ਼ਗਾਰ ਕਿਹਦਾ ਖਾਧਾ ਇਹਨਾਂ ਨੇ? ਤੁਹਾਡਾ ਖਾਧਾ ਨਾ। ਤੁਸੀਂ ਇੱਥੇ ਬੈਠੇ ਹੋ, ਸਰਕਾਰ ਨੂੰ ਟੈਕਸ ਦਿੰਦੇ ਹੋ, F S S I F S S I licence ਸਾਰਿਆਂ ਦੇ ਬਣੇ ਆ। ਇਹ ਸਾਡੀ ਇਕੋਨਮੀ ਨੂੰ ਕਿੱਦਾਂ ਖਾ ਰਹੇ ਆ? ਨਾ ਇਹਨਾਂ ਦਾ ਕੋਈ ਲਾਇਸੈਂਸ ਬਣਿਆ ਆ। ਇਹ ਦਸ ਦਸ ਜਣੇ ਇਕੱਠੇ ਹੋ ਕੇ ਇੱਕ ਟਰੱਕ ਖਰੀਦ ਲੈਂਦੇ ਆ। ਆਪਾਂ ਇਕੱਠੇ ਨਹੀਂ ਹੁੰਦੇ, ਅਸੀਂ ਉਹੀ ਇੱਕ ਇੱਕ ਰੇਹੜੀ ਦਾ ਮਾਲ ਖਰੀਦਣਾ। ਇਹਨਾਂ ਨੇ ਦੇ ਵੀ ਤੁਹਾਡਾ ਸਸਤਾ ਜਾਣਾ, ਲੋਕਾਂ ਨੇ ਖਰੀਦਣਾ ਵੀ ਫਿਰ ਇਹਨਾਂ ਤੋਂ ਹੀ ਆ। ਫਿਰ ਤੁਹਾਨੂੰ ਬੇਨਤੀ ਕਰਨ ਲੱਗਾ, ਆਪਾਂ ਇਹਨਾਂ ਨੂੰ ਇੱਥੋਂ ਚੱਲਦਾ ਕਰੀਏ ਔਰ ਪਿਆਰ ਨਾਲ ਚੱਲਦਾ ਕਰੀਏ। ਸਾਡੀ ਇਹਨਾਂ ਨਾਲ ਕੋਈ ਲੜਾਈ ਨਹੀਂ ਹੈਗੀ। ਇਹਨਾਂ ਨੂੰ ਸਮਝਾਓ ਭਾਈ, ਕਸੂਰ ਤੁਹਾਡੀਆਂ ਸਰਕਾਰਾਂ ਦਾ, ਸਾਡੇ 'ਤੇ ਕਿਉਂ ਭਾਰੀ ਪੈ ਰਹੇ ਹੋ? ਕਸੂਰ ਤਾਂ ਤੁਹਾਡੀਆਂ ਸਰਕਾਰਾਂ ਦਾ, ਰੁਜ਼ਗਾਰ ਤੁਹਾਨੂੰ ਉਹਨੇ ਨਹੀਂ ਦਿੱਤਾ। ਜੇ ਜਿਹੜੇ ਹੁਣ ਰੌਲਾ ਪਾ ਰਹੇ ਜੀ ਇੱਕ ਸੰਵਿਧਾਨ, ਕਿਤੇ ਵੀ ਜਾ ਸਕਦੇ ਹੋ। ਹਿਮਾਚਲ ਦੇ ਵਿੱਚ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਚਾਹੇ ਤੁਸੀਂ ਹਿੰਦੂ ਹੋ ਪੰਜਾਬ ਦੇ। ਤੁਸੀਂ ਰਾਜਸਥਾਨ 'ਚ ਜ਼ਮੀਨ ਨਹੀਂ ਖਰੀਦ ਸਕਦੇ। ਤੁਸੀਂ ਆ ਉੱਤਰਾਖੰਡ ਨੇ ਨਵਾਂ ਕਾਨੂੰਨ ਬਣਾਇਆ, ਨਹੀਂ ਖਰੀਦ ਸਕਦੇ, ਭਾਵੇਂ ਪੰਜਾਬ ਦਾ ਕੋਈ ਹਿੰਦੂ ਹੀ ਆ। ਸਿੱਖ ਦੀ ਤਾਂ ਗੱਲ ਛੱਡੋ।
ਜੇ ਤੁਸੀਂ ਉੱਤਰਾਂਚਲ 'ਚ ਜੋ ਉੱਥੇ ਤੁਸੀਂ ਨਹੀਂ ਖਰੀਦ ਸਕਦੇ, ਨਾਗਾਲੈਂਡ ਤੁਸੀਂ ਨਹੀਂ ਖਰੀਦ ਸਕਦੇ, ਤੇ ਕੀ ਤੁਹਾਨੂੰ ਅਧਿਕਾਰ ਨਹੀਂ ਹੈ ਕਾਨੂੰਨ ਬਣਾਉਣ ਦਾ? ਜਦੋਂ ਹੜ੍ਹ ਆਉਂਦਾ ਆ, ਉਹ ਕਿੰਨਾ ਉਜਾੜਾ ਕਰਦਾ। ਇਹ ਬੇਲੋੜਾ ਹੜ੍ਹ ਆ। ਇੱਥੇ ਸਕਿੱਲ ਡਿਵੈਲਪਮੈਂਟ ਜਿਹੜੀ ਆ ਉਹ ਪੈਦਾ ਹੋਏਗੀ। ਇਹਨਾਂ ਨੂੰ ਫਿਲਹਾਲ ਇੱਥੋਂ ਕਿਉਂ ਭੇਜਿਆ ਜਾ ਰਿਹਾ? ਸਾਰੇ ਕਹਿ ਰਹੇ ਭੇਜਦਾ, ਕਿਉਂ ਭੇਜਿਆ ਜਾ ਰਿਹਾ? ਉਹ ਇਸੇ ਕਰਕੇ ਭੇਜਿਆ ਜਾ ਰਿਹਾ, ਭਾਈ ਤੁਸੀਂ ਜਾਓ, ਜਿੰਨੀ ਸਾਨੂੰ ਲੋੜ ਹੋਊਗੀ ਤਾਦਾਦ ਦੇ ਵਿੱਚ ਮੰਗਾਵਾਂਗੇ। ਬੇਲੋੜੇ ਤੁਸੀਂ ਇੱਥੇ ਆਏ ਹੋ, ਸਾਡੀਆਂ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤੁਸੀਂ ਮੂੰਹ ਨਾਲ ਪਾਨ ਖਾ ਖਾ ਕੇ ਸਾਰੀਆਂ ਗਲੀਆਂ ਰੰਗੀਆਂ ਪਈਆਂ, ਖੜ੍ਹ ਅਸੀਂ ਸਕਦੇ ਨਹੀਂ। ਜਿਹੜਾ ਤੁਸੀਂ ਸਾਨੂੰ ਮਟੀਰੀਅਲ ਖਵਾ ਰਹੇ ਹੋ, ਚਾਹੇ ਉਹ ਜਿੱਥੇ ਤੁਸੀਂ ਗੋਲ ਗੱਪੇ ਤਿਆਰ ਕਰਦੇ ਹੋ, ਉੱਥੇ ਤੁਸੀਂ ਹੱਗੀ ਜਾਂਦੇ ਹੋ, ਉੱਥੇ ਥੁੱਕੀ ਜਾਂਦੇ ਹੋ, ਕੌਣ ਬਰਦਾਸ਼ਤ ਕਰੇਗਾ? ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਸਾਡੀ ਇਹ ਚੇਤਾਵਨੀ ਆ ਸਰਕਾਰ ਨੂੰ ਵੀ ਵੀ ਸਮਾਂ ਰਹਿੰਦੇ ਇਹ ਕਾਨੂੰਨ ਜਿਹੜਾ ਬਣਾਇਆ ਜਾਵੇ, ਇਹਨਾਂ ਨੂੰ ਠੱਲ੍ਹ ਪਾਈ ਜਾਵੇ। ਨਹੀਂ ਤਾਂ ਸ਼ਹਿਰਾਂ ਵਾਲਿਓ, ਤੁਹਾਨੂੰ ਮੈਂ ਲੁਧਿਆਣੇ ਮੇਰੇ ਨਾਲ ਗੇੜੀ ਲਾਓ, ਉੱਥੋਂ ਸਾਡੇ ਕਿੰਨੇ ਹਿੰਦੂ ਸਿੱਖ ਪਰਿਵਾਰ ਜਿਹੜੇ ਆ ਜਗ੍ਹਾ ਛੱਡਣ ਲਈ ਮਜਬੂਰ ਹੋਏ ਆ, ਉਹ ਸਸਤੀਆਂ ਵੇਚ ਕੇ ਗਏ ਆ। ਇਹਨਾਂ ਨੇ ਉੱਥੇ ਚੀਕ ਚਿਹਾੜਾ ਗਲੀਆਂ ਮੁਹੱਲਿਆਂ 'ਚ ਇੰਨਾ ਪਾਇਆ, ਗਲੀਆਂ ਮੁਹੱਲੇ ਲਵੇੜੇ ਇੱਦਾਂ ਆ, ਪਿਚਕਾਰੀਆਂ ਮਾਰ ਮਾਰ ਕੇ, ਪਾਨ ਖਾ ਖਾ ਕੇ, ਉੱਥੇ ਕੋਈ ਰਹਿਣ ਨੂੰ ਤਿਆਰ ਨਹੀਂ ਹੈਗਾ। ਇਹ ਜਿੱਥੇ ਜਾਂਦੇ ਪਹਿਲਾਂ ਇਹ ਸਿਸਟਮ ਆ ਇਹਨਾਂ ਦਾ ਵੀ ਰੱਜ ਕੇ ਗੰਦ ਪਾਓ, ਰੱਜ ਕੇ ਗੰਦ ਪਾਓ, ਉੱਥੋਂ ਲੋਕ ਆਪੇ ਛੱਡ ਜਾਂਦੇ ਆ। ਸੋ ਜੇ ਨਾ ਸੰਭਲੇ, ਨਾ ਇਕੱਠੇ ਹੋਏ, ਇਹ ਤੁਸੀਂ ਲਿਖ ਕੇ ਲੈ ਲਓ, ਅੱਜ ਅੱਜ ਨੋਟ ਕਰ ਲਓ, ਮੈਂ ਅੱਜ ਦੇ ਦਿਨ ਬੋਲਿਆ ਇੱਥੇ, ਆਉਣ ਵਾਲੇ ਦਸਾਂ ਸਾਲਾਂ ਨੂੰ ਦੇਖਿਓ ਤੁਹਾਡੇ ਚੋਂ ਕਿੰਨੇ ਜਗ੍ਹਾ ਵੇਚ ਗਏ ਹੋਣਗੇ ਇੱਥੋਂ। ਤੁਸੀਂ ਛੱਡ ਜਾਓਗੇ, ਇਹ ਨਹੀਂ ਛੱਡਣਗੇ ਹੁਣ। ਤੇ ਹੁਣ ਸਮਾਂ ਆ, ਚਾਹੇ ਇਹਨਾਂ ਨੂੰ ਡਾਂਗ ਨਾਲ ਅੱਗੇ ਲਾਓ, ਚਾਹੇ ਪਿਆਰ ਨਾਲ ਲਾਓ, ਚਲੋ ਇਕੱਠੇ ਹੋ ਕੇ ਜਿਹੜਾ ਆਪਾਂ ਇਹਨਾਂ ਨੂੰ ਇੱਥੋਂ ਚੱਲਦੇ ਕਰੀਏ। ਹੱਥ ਜੋੜ ਕੇ ਪਹਿਲਾਂ ਕਵਾਂਗੇ, ਜਾਓ ਭਾਈ, ਸਾਡੇ ਸਾਨੂੰ ਲੋੜ ਹੋਏਗੀ ਜਿੰਨੀ ਅਸੀਂ ਤਾਦਾਦ ਦੇ ਵਿੱਚ ਤੁਹਾਨੂੰ ਸੱਦਾਂਗੇ। ਆਉਣ ਜੀ ਸੱਦ ਕੇ ਲੇਬਰ ਕਰਨ। ਸਾਡੇ ਬੰਦੇ ਵੀ ਗਏ ਆ, ਕਹਿੰਦੇ ਇਹ ਇੱਕ ਜੋੜ ਦਿੰਦੇ ਬੜੀ ਜਲਦੀ ਜੀ, ਤੁਹਾਡੇ ਬੰਦੇ ਕੈਨੇਡਾ ਗਏ, ਤੁਹਾਡੇ ਬੰਦੇ ਯੂਪੀ ਬਿਹਾਰ। ਤੁਸੀਂ ਇੱਕ ਵੀ ਪੰਜਾਬੀ, ਚਾਹੇ ਹਿੰਦੂ ਹੈ ਚਾਹੇ ਸਿੱਖ ਆ, ਬਿਨਾਂ ਬਗੈਰ ਵੈਰੀਫਿਕੇਸ਼ਨ ਤੋਂ ਰਹਿ ਨਹੀਂ ਰਿਹਾ ਹੋਏਗਾ। ਸਾਡਾ ਇਹ ਕਲਚਰ ਆ, ਸਾਡੀ ਸਮਝ ਆ ਇਹ ਪਹਿਲਾਂ ਹੀ ਵੀ ਸਾਰਾ ਕੁਝ ਸਾਡੇ ਕਾਗਜ਼ ਪੱਤਰ ਜਿਹੜੇ ਪੂਰੇ ਹੋਣੇ ਚਾਹੀਦੇ ਆ। ਅਸੀਂ ਇੱਥੇ ਬਿਜ਼ਨਸ ਕਰਦੇ ਹਾਂ, ਕਿਉਂ ਸਾਰੇ ਨੋਰਮ ਸਰਕਾਰ ਦੇ ਪਹਿਲਾਂ ਪੂਰੇ ਕਰਦੇ ਹਾਂ? ਕਿਉਂਕਿ ਸਮਝ ਆ ਸਾਨੂੰ। ਇਹ ਨਹੀਂ ਇਹਨਾਂ ਨੂੰ ਸਮਝ ਨਹੀਂ ਹੈਗੀ, ਸਮਝ ਇਹਨਾਂ ਨੂੰ ਵੀ ਹੈਗੀ ਹੈ। ਇਹਨਾਂ ਨੂੰ ਪਤਾ ਵੀ ਜੇ ਟੈਕਸ ਦੇਵਾਂਗੇ ਤਾਂ ਸਾਡਾ ਨੁਕਸਾਨ ਦਾ। ਉਲਟਾ ਤੁਸੀਂ ਦੇਖੋ, ਇੱਕ ਇੱਕ ਬੰਦੇ ਦੇ ਚਾਰ ਚਾਰ ਆਧਾਰ ਕਾਰਡ, ਚਾਰ ਚਾਰ ਐਡਰੈਸ ਉਹਨਾਂ ਆਧਾਰ ਕਾਰਡਾਂ ਦੇ, ਚਾਰ ਜਗ੍ਹਾ ਵੋਟ ਬਣੀ ਆ। ਐਮ ਸੀ ਜਿਹੜਾ ਆ ਆਹ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਬੱਚਾ ਕਤਲ ਹੋਇਆ, ਉਹ ਉਸ ਮੁਹੱਲੇ ਦਾ ਐਮ ਸੀ ਜਿਹੜਾ Pravasi ਆ, ਉਹ ਕਦੀ ਤੁਹਾਡੇ ਹੱਕ 'ਚ ਖੜਾ ਹੋਏਗਾ? ਪੰਦਰਾਂ ਸਾਲ ਤੋਂ ਤੁਸੀਂ ਸਾਰੇ ਇੱਥੇ ਪੀੜਤ ਹੋ।
ਪਰ ਬੋਲੇ ਨਹੀਂ ਨਾ। ਹੁਣ ਕਦੋਂ ਬੋਲਣਾ ਪਿਆ? ਜਦੋਂ ਪਾਣੀ ਸਿਰ ਤੋਂ ਲੰਘ ਗਿਆ। ਅਜੇ ਵੀ ਬੋਲੇ ਹੋ, ਜਾਗੇ ਹੋ, ਬਹੁਤ ਚੰਗੀ ਗੱਲ ਆ। ਸਮਾਂ ਰਹਿੰਦਿਆਂ ਸਾਨੂੰ ਜਾਗ ਆ ਗਈ ਆ। ਮੈਂ ਕਹਿੰਦਾ ਪਰਮਾਤਮਾ ਦਾ ਲੱਖ ਸ਼ੁਕਰ ਆ, ਉਸ ਬੱਚੇ ਨੇ ਆਪਣੇ ਖੂਨ ਦੇ ਨਾਲ ਇਸ ਜਾਗਰਤੀ ਨੂੰ ਖੜ੍ਹਿਆ ਕੀਤਾ, ਇਸ ਸੰਘਰਸ਼ ਨੂੰ ਸਿਰਜਿਆ, ਖੜ੍ਹਿਆ ਕੀਤਾ। ਅਤੇ ਉਹ ਬੱਚਾ ਕੋਈ ਆਮ ਬੱਚਾ ਨਹੀਂ ਸੀ, ਸਾਨੂੰ ਇਹ ਗੱਲ ਲੱਗਦੀ ਹੈ ਉਹ ਆਮ ਬੱਚਾ ਨਹੀਂ ਸੀ। ਅਤੇ ਜੇ ਅਸੀਂ ਹੁਣ ਜਾਗੇ ਹਾਂ ਅਤੇ ਤੁਰੀਏ, ਇਹਨੂੰ ਕਿਸੇ ਕੰਢੇ ਲਾਈਏ। ਪੰਜਾਬ ਚਾਹੇ ਤੁਹਾਡੇ ਐਮ ਸੀ ਜਿੰਨੇ ਹੈਗੇ ਆ, ਇਕੱਲੇ ਐਮ ਸੀ ਦੇ ਪ ਪਾਵਰ ਕੁਛ ਨਹੀਂ ਹੈਗੀ। ਸ਼ਹਿਰ ਦਾ ਸਾਰੇ ਜਿੰਨੇ ਵੀ ਨਗਰ ਮੁਹੱਲਿਆਂ ਦੇ ਲੋਕ ਇਕੱਠੇ ਹੋ ਕੇ ਆਮ ਇਜਲਾਸ ਕਰੋ ਅਤੇ ਸਾਰੇ ਜਣੇ ਰਲ ਕੇ ਜਿਹੜਾ ਆ ਉਹ ਮਤਾ ਪਾਓ ਕਿ ਅਸੀਂ ਇੱਥੇ ਜਿਹੜਾ ਕਿਸੇ ਦੀ ਵੋਟ ਨਹੀਂ ਬਣਾਵਾਂਗੇ, ਕਿਸੇ ਦਾ ਆਧਾਰ ਕਾਰਡ ਨਹੀਂ ਬਣੇਗਾ ਅਤੇ ਜਿਹੜਾ ਇੱਥੇ ਰਹੇਗਾ ਉਹਦੀ ਪੀ ਸੀ ਸੀ ਜਿਹੜੀ ਆ, ਪੁਲਿਸ ਕਰੀ ਕਲੀਅਰੈਂਸ ਸਰਟੀਫਿਕੇਟ ਜਿਹੜਾ ਆ ਉਹਦਾ ਉਹਦੇ ਕੋਲ ਉੱਥੋਂ ਲਿਆਉਣਾ ਪਏਗਾ ਉਹਨੂੰ। ਅਸੀਂ ਪੰਜਾਬ ਦੇ ਵਾਸੀ ਹਾਂ, ਨੋਟ ਕਰਿਓ ਵੀਰੋ, ਜੇ ਤੁਸੀਂ ਪਹਿਲਾਂ ਖੜ੍ਹੇ ਹੋ ਜਾਂਦੇ, ਹੁਣ ਹੋਣਾ ਖੜ੍ਹੇ ਸੀ ਸਾਰਿਆਂ ਨੇ। ਚੰਡੀਗੜ੍ਹ ਪੰਜਾਬ ਦੇ ਅਠਾਈ ਪਿੰਡ ਉਜਾੜ ਕੇ ਬਣਾਇਆ। ਤੁਸੀਂ ਪੰਜਾਬ ਦਾ ਸਿੱਖ ਨੂੰ ਤਾਂ ਛੱਡ ਦਿਓ, ਮੈਂ ਕਹਿੰਦਾ ਤੁਹਾਨੂੰ, ਤੁਸੀਂ ਇੱਕ ਹਿੰਦੂ ਵੀਰ ਜਾ ਕੇ ਉੱਥੇ ਪੀਜੀ 'ਚ ਕਿਸੇ 'ਚ ਰਹਿ ਕੇ ਦੇਖੋ, ਜਿਹਨੇ ਐਡਮਿਸ਼ਨ ਲਿਆ ਉੱਥੇ ਕਿਸੇ ਕਾਲਜ 'ਚ ਜਾਂ ਯੂਨੀਵਰਸਿਟੀ 'ਚ। ਤੁਹਾਡਾ ਹੀ ਪਿੰਡ ਉਜਾੜ ਕੇ ਬਣਾਇਆ ਹੋਇਆ ਹੋਵੇ ਚੰਡੀਗੜ੍ਹ, ਅਤੇ ਤੁਸੀਂ ਜੇ ਉੱਥੇ ਪੀਜੀ ਲੈਣਾ ਨਾ, ਤੁਹਾਡੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਤੁਹਾਡੇ ਕੋਲ ਜ਼ਰੂਰੀ ਲਾਜ਼ਮੀ ਆ। ਅਤੇ ਇੱਥੇ ਆਣ ਕੇ ਕਿਉਂ, ਮਤਲਬ ਇਹ ਕਿਉਂ ਦੋਹਰੇ ਮਾਪਦੰਡ ਕਿਉਂ ਸਰਕਾਰ ਦੇ? ਇੱਥੇ ਆਣ ਕੇ ਜਿਹੜਾ ਮਰਜ਼ੀ ਰਹਿ ਰਹੀ ਜਾਵੇ। ਹੁਣ ਆਹ ਜਿਹੜਾ ਕਤਲ ਹੋਇਆ ਪਿੱਛੇ, ਦੋ ਨੌਜਵਾਨਾਂ ਦਾ ਕਤਲ ਹੋਇਆ ਸੀ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਕਹੀ ਵੀ ਇਹਨਾਂ ਨੂੰ ਫੜੋ। ਉਹ ਕਹਿੰਦੇ ਜੀ ਇਹਨਾਂ ਦਾ ਪਤਾ ਹੀ ਨਹੀਂ, ਇਹ ਬੰਗਾਲ ਦੇ ਆ, ਪਤਾ ਨਹੀਂ ਯੂਪੀ ਦੇ ਆ, ਪਤਾ ਨਹੀਂ ਬਿਹਾਰ ਦੇ, ਜਦ ਪਤਾ ਹੀ ਨਹੀਂ ਕਿੱਥੇ ਰਹੇ, ਪੰਜਾਬ 'ਚ ਰਹੇ ਆ। ਤੋ ਕੱਲ੍ਹ ਨੂੰ ਤੁਹਾਡੇ ਗੁਆਂਢ 'ਚ ਕਿਸੇ ਦਾ ਕਤਲ ਕਰ ਜਾਣਗੇ। ਜੇ ਅਸੀਂ ਨਾ ਤੁਰੇ ਤਾਂ ਅਗਲੀ ਵਾਰੀ ਤੁਹਾਡੇ ਬੱਚਿਆਂ ਦੀ ਆ। ਮੈਂ ਇਹ ਮੰਨ ਕੇ ਚੱਲਦਾ ਵੀ ਉਹਨੇ ਉਹ ਬੱਚਾ ਨਹੀਂ ਮਾਰਿਆ, ਮੇਰਾ ਪੁੱਤ ਮਾਰਿਆ। ਇਹ ਗੱਲ ਮੰਨਣੀ ਪਏਗੀ ਸਾਨੂੰ ਵੀ ਸਾਡਾ ਬੱਚਾ ਮਾਰਿਆ ਉਹਨੇ। ਹੋਰ ਸੁਣੋ, ਜਦੋਂ ਹਰਵੀਰ ਦਾ ਕਤਲ ਕੀਤਾ ਉਸਨੇ, Pravasi ਨੇ ਦਰਿੰਦਗੀ ਨਾਲ ਕੀਤਾ, ਜਦੋਂ ਉਹ ਛਾਪੇਮਾਰੀ ਪੁਲਿਸ ਨੇ ਕੀਤੀ ਆ ਸੁੰਦਰ ਨਗਰ ਦੇ ਵਿੱਚ, ਬਾਈ ਚੌਵੀ Pravasi ਜਿਹੜੇ ਟਰੇਸ ਕੀਤੇ ਗਏ ਜਿਹੜੇ ਯੂਪੀ ਦੀ ਅਦਾਲਤ ਦੇ ਭਗੌੜਾ ਨੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਉਸ ਦਿਨ ਦੇ ਪੁੱਛੀ ਜਾਂਦੇ ਹਾਂ, ਭਾਈ ਉਹ ਬਾਈ ਚੌਵੀ ਤੁਸੀਂ ਉਹਨਾਂ ਦੀ ਸ਼ਨਾਖਤ ਕੀਤੀ ਵੀ ਇਹ ਯੂਪੀ ਦੇ ਭਗੌੜਾ ਨੇ, ਉਹ ਕਿੱਥੇ ਆ ਦੱਸੋ? ਤੁਸੀਂ ਉਹ ਫੜੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ, ਉਹ ਕਿੱਥੇ ਗਏ? ਕੋਈ ਜਵਾਬ ਹੀ ਨਹੀਂ ਉਹਨਾਂ ਕੋਲ, ਕੋਈ ਜਵਾਬ ਨਹੀਂ ਹੈਗਾ। ਅੱਜ ਕੀ ਹੁੰਦਾ, ਜੇ ਤੁਸੀਂ ਥਾਣੇ ਦੇ ਫੜਾ ਕੇ ਆਉਂਦੇ ਹੋ, ਮਗਰੋਂ ਛੁਡਾਉਣ ਵਾਲਾ ਪਹਿਲਾਂ ਪਹੁੰਚਿਆ ਹੁੰਦਾ।
ਇਹ ਜੇਲ੍ਹ 'ਚ ਵੀ ਨਹੀਂ ਜਾਂਦੇ। ਆਹ ਵੀਡੀਓ ਪਰਸੋਂ ਦੀ ਚੱਲਣ ਡਈ ਆ, ਇੱਕ ਪੁਲਿਸ ਵਾਲੇ ਨੂੰ ਲੋਕਾਂ ਨੇ ਫੜਾਇਆ ਚੋਰੀ ਕਰਦਾ। ਪੁਲਿਸ ਵਾਲਾ ਕਹਿੰਦਾ ਜੀ ਮੈਂ ਇਹਨੂੰ ਕੀ ਕਰਾਂ? ਕਹਿੰਦਾ ਅਸੀਂ ਥਾਣੇ ਲੈ ਜਾਂਦੇ ਹਾਂ, ਉਹ ਛੱਡ ਦਿੰਦੇ ਆ, ਅਸੀਂ ਕੀ ਕਰੀਏ? ਕਹਿੰਦਾ ਅਸੀਂ ਸਾਡੇ ਕੋਲ ਰੋਟੀਆਂ ਖਿਲਾਉਣ ਨੂੰ ਪੈਸੇ ਹੈ ਨਹੀਂ। ਆਹ ਵੀਡੀਓ ਚੱਲਦੀ ਪਈ ਆ, ਮੇਰੇ ਕੋਲ ਹੈਗੀ ਆ, ਤੁਸੀਂ ਦੇਖਣੀ ਹੋਵੇ ਕਿਸੇ ਨੇ। ਇਹ ਹਾਲਾਤ ਪੁਲਿਸ ਪ੍ਰਸ਼ਾਸਨ ਦੇ ਆ। ਪੁਲਿਸ ਪ੍ਰਸ਼ਾਸਨ ਤਾਂ ਇੱਥੋਂ ਸਾਡਾ ਲੋਕਲ ਕੈਦੀ ਨਹੀਂ ਉਹਨਾਂ ਨੂੰ ਲੱਭਦਾ। ਲੋਕਲ ਕੋਈ ਕਾਂਡ ਕਰ ਜਾਂਦਾ, ਪੁਲਿਸ ਵਾਲਾ ਨਹੀਂ ਲੱਭਦਾ ਨਾ, ਤੇ ਉਹਨੇ ਯੂਪੀ ਬਿਹਾਰ 'ਚ ਕਿੱਥੋਂ ਲੈ ਆਉਣਾ ਜਾ ਕੇ? ਇੱਥੇ ਕਿਸੇ ਨੇ ਸਾਡੀ ਮਦਦ ਨਹੀਂ ਕਰਨੀ, ਸਾਨੂੰ ਆਪ ਹੀ ਰਲ ਮਿਲ ਕੇ ਆਪਣੀ ਮਦਦ ਕਰਨੀ ਪੈਣੀ ਆ, ਖੜ੍ਹੇ ਹੋਣਾ ਪੈਣਾ ਹੱਕਾਂ ਖਾਤਰ। ਅਤੇ ਅੱਜ ਆਪਾਂ ਖੜ੍ਹੇ ਹੋਏ ਹਾਂ, ਚਲੋ ਹੁਣ ਚੱਲਦੇ ਹਾਂ। ਜਿੱਲੇ ਤੁਸੀਂ ਸਮਾਂ ਤੈਅ ਕਰਨਾ, ਜਿਹੜੇ ਵੀ ਬੁਲਾਰੇ ਨੇ ਮੇਰੇ ਵੀਰ ਨੇ ਬੋਲਣਾ, ਅਸੀਂ ਸਾਰਿਆਂ ਨੇ ਕਾਨੂੰਨ ਦੀ ਮੰਗ ਰੱਖਣੀ ਆ ਵੀ ਬਣਾਇਆ ਜਾਵੇ ਅਤੇ ਆਪਣੇ ਆਪਣੇ ਐਮ ਸੀ ਜਿਹੜੇ ਮੁਹੱਲਿਆਂ ਦੇ ਹੈਗੇ ਉਹਨਾਂ ਨੂੰ ਇਸ ਗੱਲ ਦੇ ਵਿੱਚ ਇਨਵੋਲਵ ਕਰੋ ਕਿ ਉਹ ਜਲਦੀ ਤੋਂ ਜਲਦੀ ਮਤੇ ਪਾਉਣ, ਇਹ ਇੱਥੇ ਜਿਹੜੇ ਰੇਹੜੀਆਂ ਫੜੀਆਂ ਲਾ ਨਾ ਸਕਣ, ਨਹੀਂ ਤਾਂ ਉਹ ਜਗ੍ਹਾ ਲੈ ਜਾਣਗੇ ਮੁੱਲ ਅਤੇ ਤੁਸੀਂ ਦੇਖਦੇ ਰਹਿ ਜਾਓਗੇ। ਠੀਕ ਹੈ ਜੀ, ਕੋਈ ਵੱਧ ਘੱਟ ਗੱਲ ਕਹੀ ਹੋਵੇ ਜਾਂ।